ਅੱਜ ਦਾ ਜਿਹੜਾ ਅਸੀਂ ਗੁਰਦਾਸਪੁਰ ਦੇ ਕਾਦੀਆਂ ਹਲਕੇ ਦੇ ਬਲਾਕ ਧਾਰੀਵਾਲ ਵਿਖੇ ਆਏ ਆ, ਜਿਹੜੇ ਬਲਾਕ ਸਾਡੇ ਕਾਂਗਰਸ ਦਾ ਆ, ਉਹ ਬਲਾਕ ਦੀ ਮੀਟਿੰਗ ਲਈ ਹੈ, ਜਿਹਦੇ ਚ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਭਰਤ ਸਿੰਘ ਸੋਲੰਕੀ ਜੀ, ਜਿਹੜੇ ਸੀਨੀਅਰ ਕਾਂਗਰਸਮੈਨ ਨੇ, ਉਹ ਇੱਥੇ ਪਹੁੰਚੇ ਨੇ। ਉਹ ਸਾਬਕਾ ਵਜ਼ੀਰ ਵੀ ਰਹੇ ਨੇ ਕੇਂਦਰ ਦੇ ਔਰ ਦੋ ਵਾਰ ਗੁਜਰਾਤ ਦੇ ਪ੍ਰਧਾਨ ਵੀ ਰਹੇ ਨੇ ਗੁਜਰਾਤ ਪ੍ਰਦੇਸ਼ ਕਾਂਗਰਸ ਕਮੇਟੀ ਦੇ। ਔਰ ਉਹ ਇੱਥੇ ਸੰਗਠਨ ਸਿਰਜਣ ਪ੍ਰੋਗਰਾਮ ਜਿਹੜਾ ਸਾਡੇ ਮਾਨਯੋਗ ਖੜਗੇ ਜੀ ਔਰ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ 'ਚ ਸ਼ੁਰੂ ਕੀਤਾ, ਨਵੀਂ ਕਾਂਗਰਸ ਦੀ ਰੂਪਰੇਖਾ ਤਿਆਰ ਕਰਨੀ ਹੈ। ਲੋਕਾਂ ਦਾ ਆਮ ਉਲਾਂਭਾ ਹੁੰਦਾ ਸੀ ਕਿ ਜਿਹੜੇ ਪ੍ਰਧਾਨ ਬਣਦੇ ਨੇ, ਉਹ ਦੋ ਚਾਰ ਲੀਡਰ ਬਹਿ ਕੇ ਫੈਸਲਾ ਕਰ ਲੈਂਦੇ ਨੇ ਤੇ ਉਹ ਬਣਾ ਕੇ ਦਿੱਤੇ ਜਾਂਦੇ ਨੇ। ਉਹ ਚੀਜ਼ ਪੂਰੇ ਦੇਸ਼ 'ਚੋਂ ਹੀ ਇਹ ਚੀਜ਼ ਫੀਲਿੰਗ ਆ ਰਹੀ ਸੀ। ਸੋ ਸਾਡੀ ਜਿਹੜੀ ਕਾਂਗਰਸ ਦੀ ਕਮੇਟੀ, ਆਲ ਇੰਡੀਆ ਕਾਂਗਰਸ ਕਮੇਟੀ, ਉਹਨੇ ਫੈਸਲਾ ਕੀਤਾ ਕਿ ਇਸ 2025 ਤੱਕ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਆ, ਲੀਡਰ ਸਾਹਿਬਾਨ ਜਾ ਕੇ ਲੋਕਾਂ ਨਾਲ ਗੱਲ ਕਰਕੇ, ਕਾਮਨ ਪਬਲਿਕ ਨਾਲ ਗੱਲ ਕਰਕੇ, ਵਰਕਰ ਆਪਣੀ ਕੱਲੀ ਕੱਲੀ ਗੱਲ ਜਿਹੜੀ ਉਹਨਾਂ ਅੱਗੇ ਰੱਖ ਸਕਦੇ ਆ, ਉਹ ਪ੍ਰਧਾਨ ਜਿਹੜੇ ਆ ਉਦੋਂ ਅਸੀਂ ਬਣਾ ਕੇ ਜਿਹੜੇ ਆ ਉਹ ਤੁਹਾਨੂੰ ਸਮਰਪਿਤ ਕੀਤੇ ਜਾਣਗੇ ਕਾਂਗਰਸ ਕਮੇਟੀਆਂ ਨੂੰ। ਸੋ ਉਹਦੀ ਜਿਹੜੀ ਇੱਥੇ ਆ ਉਹ ਮੀਟਿੰਗ ਅੱਜ ਇੱਥੇ ਹੋਈ ਹੈ। ਮੈਂ ਬਤੌਰ ਪੀਸੀਸੀ ਅਬਜ਼ਰਵਰ ਇੱਥੇ ਆਇਆ। ਮੇਰੇ ਨਾਲ ਦੋ ਅਬਜ਼ਰਵਰ ਜਿਹੜੇ ਨੇ ਉਹ ਜੋਗਿੰਦਰਪਾਲ ਢਿੰਗਰਾ ਜੀ ਔਰ ਇਮੈਨੂਅਲ ਜੀ ਵੀ ਆਏ ਨੇ। ਔਰ ਇਹ ਜਿਹੜਾ ਕਾਦੀਆਂ ਹਲਕਾ ਨੇ, ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਪ੍ਰਧਾਨ ਵੀ ਰਹੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਐਮਪੀ ਵੀ ਰਹੇ ਨੇ, ਉਹਨਾਂ ਦਾ ਇਹ ਹਲਕਾ ਹੈ ਔਰ ਉਹ ਵੀ ਇੱਥੇ ਮੌਜੂਦ ਨੇ।